ਜਾਓ ਜਾਓ ਜਾਓ, ਖੁੱਲ ਜਾਓ ਉਧਰ, ਉਸ ਸਾਈਡ ਤੇ ਟਰੈਕ ਤੇ ਖੁੱਲ ਜਾਓ। ਬੱਚਿਆਂ ਨੂੰ ਮੋਟੀਵੇਟ ਕਰੋ ਥੋੜਾ ਜਿਹਾ, ਟਰੈਕ ਤੇ ਖੁੱਲ ਜਾਓ ਉਸ ਸਾਈਡ ਨੂੰ। ਗੋਰੇ ਕੈਂਟ ਵਾਲੀ ਕਲਿੱਪਸ ਆਉਣ ਸਾਰੀਆਂ। ਕੁੜੀ ਕੀ ਹੋ ਗਿਆ? ਰੋਲ ਆਣ ਦੇ ਕੋਈ ਕੁਛ ਨਹੀਂ, ਮੈਂ ਦੇਖਦਾ
ਜਾ ਉੱਥੇ ਚੱਲ, ਉੱਥੇ ਜਾਓ।
ਪੰਜ ਪੰਜ ਮਿੰਟ ਪੂਰੀ ਪੰਜ ਮਿੰਟ।
ਤਿੰਨ ਸਤਵੰਜਾ ਜੀ, ਚਾਰ ਸਰ।
ਆ ਗਿਆ ਜੀ ਪਹਿਲਾ ਮੁੰਡਾ। ਇੱਕ ਗੇੜਾ ਹੀ ਲਾਊ ਇਹ ਇੱਕ।
ਸ਼ਾਬਾਸ਼, ਟਰੈਕ ਦੇ ਨਾਲ ਰਹਿ, ਨਾਲ ਰਹਿ, ਨਾਲ ਰਹਿ। ਲੰਬਾ ਸਟੈਪ ਲੈ, ਲੰਬਾ ਸਟੈਪ ਲੈ। ਇੱਕ ਚੌਦਾਂ। ਬਹੁਤ ਵਧੀਆ ਬੋਇਜ਼, ਸ਼ਾਬਾਸ਼। ਦੋਸਤੋ, ਇਹ ਤੁਸੀਂ ਦੇਖ ਰਹੇ ਹੋ ਨਵੰਬਰ ਦੇ ਵਿੱਚ ਬੈਚ ਜੋ ਚੱਲਿਆ ਸੀਗਾ, ਉਹਦੇ ਬੱਚਿਆਂ ਦਾ ਪ੍ਰੈਪਰੇਸ਼ਨ ਚੱਲ ਰਹੀ ਹੈ ਦੋ ਹਜ਼ਾਰ ਛੱਬੀ ਦੇ ਲਈ। ਸ਼ਾਬਾਸ਼ ਬੋਏ, ਸ਼ਾਬਾਸ਼। ਟਰੈਕ ਦੇ ਨਾਲ ਰਹੋ। ਬਹੁਤ ਵਧੀਆ, ਜਿੰਨਾ ਟਰੈਕ ਦੇ ਨਾਲ ਰਹੋਗੇ ਉਨਾ ਬੈਨੀਫਿਟ ਰਹੇਗਾ ਤੁਹਾਨੂੰ। ਨਾਲ ਹੋ ਜਾ, ਨਾਲ ਹੋਇਆ, ਨਾਲ ਹੋਇਆ, ਟਰੈਕ ਦੇ ਨਾਲ ਹੋਇਆ। ਬਹੁਤ ਵਧੀਆ। ਕੈਪਟਨ ਅਮਰੀਕਾ।
ਲੈ, ਗੱਲਾਂ ਕਰਦੇ ਜਾਂਦੇ।
ਇਹ ਸਲਾਹਾਂ ਕਰਦੇ ਜਾਂਦੇ ਨੇ। ਉਹ ਕਹਿ ਤੂੰ ਮੇਰੇ ਤੋਂ ਅੱਗੇ ਨਿਕਲੂ।
ਚੱਲ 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 ਵੇ ਖਿੱਚ ਦੇ।
ਭਲਵਾਨ ਕਰਨਾ ਆਪਾਂ ਨੇ ਅੱਜ ਜੋ ਮਰਜ਼ੀ ਹੋ ਜਾਵੇ, ਚਾਰ ਵਜੇ ਕੁਝ ਰੁਕਣਾ ਨਹੀਂ ਹੈਗਾ। ਟਾਈਮਿੰਗ ਦੇ ਨਾਲ ਟੈਨਸ਼ਨ ਲਈ, ਅੱਜ ਆਪਣੇ ਆਪ ਨੂੰ ਹਰਾ ਦੇ ਬਸ। ਆਲੂ ਗਾੜੀ ਹੱਥ ਗਲਤ, ਰੁਕ ਜਾਓ।
ਭੱਜ ਲੋ, ਮਰ ਗਏ ਸਾਰੇ।
ਉਹ ਕਰ ਗਿਆ ਸਾਂਝ ਇਕੱਠੇ ਹੋ, ਜਿਹੜਾ ਪਹਿਲਾ ਤੇਜ਼ ਭੱਜਿਆ ਸੀਗਾ।
ਮੈਂ ਤੁਹਾਨੂੰ ਕਿਹਾ ਤਾਂ ਸੀ ਉਹ ਇੱਕ ਗੇੜਾ ਹੀ ਲਾਊ ਜੀ, ਇੱਕ ਗੇੜਾ ਹੀ ਲੱਗਣਾ ਸੀ ਉਹ ਤੋਂ।
ਚਲੋ ਜੀ, ਚਲੋ, ਸ਼ਾਬਾਸ਼, ਬਹੁਤ ਵਧੀਆ। ਦੋ ਚਾਲੀ ਦੋ ਚਾਲੀ ਵਾਲਾ ਨਾਲ ਹੋ ਜਾ, ਨਾਲ ਅਰਮਾਨ। ਲੰਬਾ ਸਟੈਪ ਲੈ, ਲੰਬਾ ਸਟੈਪ। ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ। ਦੋ ਪੰਜਾਹ।
ਦੋ ਪੰਜਾਹ।
ਚਲੋ ਚਲੋ ਚਲੋ, ਕੋਈ ਰੁਕਣ ਨਾ ਦਈ ਕੋਈ ਵੀ ਮੁੰਡਾ। ਚਲੋ ਜੀ, ਚਲੋ ਚਲੋ, ਸ਼ਾਬਾਸ਼, ਬਹੁਤ ਵਧੀਆ। ਗੋਰਾ ਬਾਈ, ਗੋਰਾ ਬਾਈ।
ਚਲੋ ਚਲੋ, ਟਰੈਕ ਦੇ ਨਾਲ, ਟਰੈਕ ਦੇ ਨਾਲ। ਦੇਖ ਰਹੇ ਹੋ ਤੁਸੀਂ ਸਾਰੇ ਆਪਣਾ ਟਰੈਕ ਤੇ ਬੰਦੇ ਲਗਾਏ ਹੋਏ ਨੇ ਤਾਂ ਕਿ ਕੱਟ ਨਾ ਮਾਰਨ। ਜ਼ੂਮ ਕਰਕੇ ਦਿਖਾ ਦੇ ਸਾਰਾ।
ਚਲੋ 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 ਚਲੋ।
ਗੋਰੇ
Well done.
ਕਿਹਦੀ?
ਜਾਣਦੇ ਵੀਰੇ, ਚੱਲ ਚੱਲ ਵੀਰੇ।
ਮੇਰੇ ਵਾਲੇ ਦੀ ਕੋਈ ਗੱਲ ਨਹੀਂ, ਬਸ ਇਹਦੀ ਨਾ ਸਲੋਏ ਫੁੱਲ ਹੋ ਜਾਵੇ।
ਇਹਦੀ ਨਹੀਂ ਹੁੰਦੀ।
ਸ਼ਾਬਾਸ਼ ਸ਼ਾਬਾਸ਼ ਬੋਇਜ਼, ਦੋ ਰਾਉਂਡ ਬਸ। ਆਹ ਵੀਡੀਓ ਕੋ ਆ ਕੇ ਤੇਜ਼ ਹੋ ਜਾਂਦਾ। ਸ਼ਾਬਾਸ਼, ਛੇਤੀ ਕਰ ਰਹੀ, ਸਨੈਪ ਬਣਾ ਦੂੰ।
ਹਾਂ, ਇੱਕ ਹੋਰ ਲਾਉਣਾ ਲੈ।
ਚਲੋ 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 ਮੁੰਡੇ,
ਚਲੋ ਵੀਰੇ, ਵਨ ਲਾਸਟ ਰਹਿ ਗਿਆ, ਲਾਸਟ
ਚਾਰ ਆ ਚੱਲ ਰਿਹਾ, ਆਰਾਮ ਨਾਲ ਵਧੀਆ ਆਊਗਾ। ਚਲੋ ਚਲੋ ਬੋਏ,
ਰਹਿ ਗਿਆ। ਮੈਂ ਤਾਂ ਦੂਜਾ
ਲਾਸਟ ਰਹਿ ਗਿਆ। ਚਲੋ
ਧਿਆਨ ਰੱਖਿਓ ਕੋਈ ਤੇਜ਼ ਚੱਕਰ ਚ ਨਾ ਰੁਕ ਜਾਵੇ।
ਚੌਥਾ ਲਾਟ ਆ।
ਬਸ ਇਹ ਤੋਂ ਬਾਅਦ ਤਾਂ ਲਾਸਟ ਹੀ ਆ।
ਇਹ ਰਹਿਣ ਦੇ, ਰਹਿਣ ਦੇ, ਲਾਸਟ
ਬਸ ਲਾਸਟ ਆ ਵੀਰੇ, ਜਾਣ ਦੇ, ਰੁਕੀ ਨਾ।
ਹੁਣ ਨਾ ਬਣਾਈ ਹੋਰ ਕੋਈ ਗੁਰਗੁਰੇ।
ਕਿਦੋਂ
ਬਸ
ਬਸ ਇੱਕ ਰਹਿ ਗਿਆ ਵੀਰੇ, ਇੱਕ ਰਹਿ ਗਿਆ।
ਚਾਰ ਤੀਹ।
ਚਲੋ
ਲਾਸਟ
ਚਲੋ ਚਲੋ ਚੱਲ ਵੀਰੇ, ਇੱਕ ਰਹਿ ਗਿਆ, ਬਹੁਤ ਵਧੀਆ।
ਚੱਲ ਅਰਮਾਨ,
ਕੌਣ ਡਿੱਗ ਨਾ ਜਾਵੇ ਕਿਤੇ।
ਕਿਤੇ ਡਰਾਈਵਰ ਕੱਢਣੀ ਪਈ।
ਨਾ ਬਲਡੀਨੇ ਹੀ ਕਮਾਨੇ ਭੱਜ ਕੇ। ਵਿੱਚ ਵੀਡੀਓ ਤੇ ਕੀ ਬੋਲੀ ਜਾਂਦੇ ਆ? ਸਾਲੇ ਦੋਨੇ ਹੀ ਦੱਸਦੇ ਆ ਮੋਟੀਵੇਸ਼ਨ ਦਿੰਦੇ ਆ, ਮੋਟੀਵੇਸ਼ਨ ਦਿੰਦੇ ਆ ਸਾਰੇ।
ਲਓ ਜੀ, ਪਹਿਲਾ ਮੁੰਡਾ ਆਉਂਦਾ ਹੋਇਆ ਆਪਣਾ ਗਰਲਸ। ਇਸ ਸਾਈਡ ਆਵੇ ਅੱਗੇ ਨੂੰ।
ਆ ਗਿਆ, ਆ ਗਿਆ, ਉਹ ਆ ਗਿਆ, ਉਹ ਆ ਗਿਆ।
ਚਲੋ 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 ਚਲੋ,
ਚੱਲ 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 ਚੱਲ। ਚਾਚਾ, ਚਾਚਾ ਬੜਾ ਤੀਜਾ ਆ ਗਿਆ।
ਆ ਜਾ ਅੱਗੇ ਲਿਆ, ਅੱਗੇ ਲਿਆ ਫੋਨ ਅੱਗੇ। ਬਹੁਤ ਵਧੀਆ, ਪਹਿਲਾ ਮੁੰਡਾ ਆਪਣਾ ਪੰਜ ਤੀਹ ਦੇ ਵਿੱਚ, ਬਹੁਤ ਵਧੀਆ।
ਹੈਲੋ।
ਚਲੋ ਚਲੋ ਚਲੋ। ਇਹ ਮੁੰਡਾ ਆਰਮੀ ਵਾਲਾ ਸੀਗਾ ਜੀ, ਇਹ ਪਹਿਲਾਂ ਪ੍ਰੈਪਰੇਸ਼ਨ ਕਰਦਾ ਏ। ਬਾਕੀ ਬੱਚੇ ਸਾਰੇ ਜਿਹੜੇ ਨਵੇਂ ਨੇ, ਜਿਨ੍ਹਾਂ ਨੇ ਪਹਿਲਾਂ ਗਰਾਊਂਡ ਦਾ ਮੂੰਹ ਦੇਖਿਆ ਏ ਪਹਿਲੀ ਵਾਰ, ਤੇ ਇਹਨੂੰ ਦੋ ਹਫ਼ਤੇ ਹੋ ਚੁੱਕੇ ਨੇ ਹਲੇ ਪ੍ਰੈਕਟਿਸ ਕਰਦਿਆਂ ਨੂੰ। ਬਿਲਕੁਲ ਨਾਰਮਲ ਪ੍ਰੈਕਟਿਸ ਚੱਲ ਰਹੀ ਹੈ ਹਲੇ ਇਹਨਾਂ ਦੀ।
ਆ ਗਿਆ ਜੀ ਦੂਜਾ।
ਆ ਜਾ ਪੁੱਤ, ਆ ਜਾ, ਆ ਜਾ, ਆ ਜਾ। ਪੰਜ ਛਪੰਜਾ ਦੇ ਵਿੱਚ, ਬਹੁਤ ਵਧੀਆ। ਓਏ ਗਰਲਸ, ਤੁਹਾਨੂੰ ਚਾਹੀਦਾ ਕੁਛ ਗਰਲਸ? ਛੇ ਮਿੰਟ ਅੱਠ ਸੈਕਿੰਡ, ਛੇ ਪੰਦਰਾਂ ਦੇ ਵਿੱਚ, ਛੇ ਸਤਾਰਾਂ, ਛੇ ਵੀਹ, ਛੇ ਬਾਈ, ਛੇ ਤੇਈ, ਛੇ ਸਤਾਈ।
ਛੇ ਸੈਂਤੀ, ਛੇ ਚਾਲੀ, ਛੇ ਤਰਤਾਲੀ, ਛੇ ਪੰਤਾਲੀ, ਛੇ ਸੰਤਾਲੀ, ਛੇ ਪੰਜਾਹ। ਚਾਰ ਚੱਕਰ ਪੂਰੇ ਕਰਨੇ ਜੀ। ਛੇ ਪਚਵੰਜਾ। ਚਾਰ ਕਰਨੇ ਆ ਪੁੱਤ, ਨਾਲ ਹੋ ਜਾ ਉਧਰ। ਚਲੋ ਚਲੋ ਚਲੋ, ਬਹੁਤ ਵਧੀਆ। ਚਾਰ ਚੱਕਰ ਪੂਰੇ ਕਰਨੇ ਆ ਬੋਏ। ਸੱਤ ਦਸ, ਸੱਤ ਪੰਦਰਾਂ, ਸੱਤ ਸਤਾਰਾਂ,
ਮੋਟਾ।
ਸੱਤ ਬਾਈ, ਸੱਤ ਪੱਚੀ, ਸੱਤ ਤੀਹ, ਸੱਤ ਬੱਤੀ, ਸੱਤ ਪੈਂਤੀ, ਸੱਤ ਚਾਲੀ। ਆ ਜਾ ਪੁੱਤ, ਅੱਗੇ ਤੱਕ, ਅੱਗੇ ਤੱਕ, ਅੱਗੇ ਤੱਕ, ਅੱਗੇ ਤੱਕ। ਸੱਤ ਪੰਤਾਲੀ ਦੇ ਵਿੱਚ, ਸੱਤ ਸੰਤਾਲੀ, ਸੱਤ ਪੰਜਾਹ ਦੇ ਵਿੱਚ। ਲਓ ਜੀ, ਇਹ ਹਾਲਤ ਮੁੰਡਿਆਂ ਦੀ ਗਰਾਊਂਡ ਤੋਂ ਬਾਅਦ ਦੀ।
ਲਾਸ਼ਾਂ ਵਾਂਗੂ ਪਏ ਨੇ।
ਲਓ ਜੀ, ਆ ਦੋ ਤਿੰਨ ਮੁੰਡੇ ਰਹਿ ਗਏ, ਇਹਨਾਂ ਦਾ ਵੀ ਕਵਰ ਕਰ ਲਈ ਆਪਾਂ। ਆ ਜਾਓ ਪੁੱਤ, ਆ ਜਾਓ ਅੱਗੇ ਤੱਕ। ਬਹੁਤ ਵਧੀਆ। ਅੱਠ ਤੇਰਾਂ ਦੇ ਵਿੱਚ, ਅੱਠ ਤੇਈ ਦੇ ਵਿੱਚ, ਬਹੁਤ ਵਧੀਆ। ਸ਼ਾਬਾਸ਼ ਪਹਿਲਵਾਨ, ਸ਼ਾਬਾਸ਼ ਸ਼ਾਬਾਸ਼। ਅੱਠ ਤੀਹ ਦੇ ਵਿੱਚ ਪੂਰਾ ਕਰਨਾ ਬੱਚੇ ਆਪਾਂ ਨੇ,
ਉਹ ਲਈ ਆਉਂਦਾ ਫੌਜੀ ਜੀ ਉਹਨਾਂ ਨੂੰ।
ਗਿਵ ਅਪ ਨਹੀਂ ਕਰਨਾ। ਅੱਠ ਚਾਲੀ ਦੇ ਵਿੱਚ ਮੁੰਡਾ, ਆਜੋ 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 ਆਜੋ, ਸ਼ਾਬਾਸ਼। ਅੱਠ ਪੰਤਾਲੀ ਦੇ ਵਿੱਚ ਪੂਰਾ ਕਰਦੇ ਹੋਏ, ਬਹੁਤ ਵਧੀਆ, ਬਹੁਤ ਵਧੀਆ।
ਇੱਕ ਰਹਿ ਗਿਆ ਜੀ।
ਉਹ ਫਾਈਨਲ ਮੁੰਡੇ ਦੋ ਤਿੰਨ ਪਏ ਨੇ। ਪੂਰਾ ਕਵਰ ਕਰਨਾ ਆਪਾਂ ਨੇ ਜਿੰਨਾ ਜਿੰਨਾ ਜੋ ਟਾਈਮਿੰਗ ਆ ਰਹੀ ਹੈ ਨਾ ਸਾਰਿਆਂ ਨੂੰ। ਸ਼ਾਬਾਸ਼ ਸ਼ਾਬਾਸ਼। ਨੌ ਮਿੰਟ ਪੰਜ ਸੈਕਿੰਡ ਦੇ ਵਿੱਚ ਮੁੰਡਾ। ਲੈ ਵੀ ਦੋਨੋਂ ਭਲਵਾਨ ਰਹਿ ਗਏ, ਜ਼ੋਰ ਮਾਰ ਰਹੇ ਨੇ। ਚਲੋ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਲਾਸਟ ਦੋ ਮੁੰਡੇ। ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਨੌ ਤੀਹ ਦੇ ਵਿੱਚ, ਨੌ ਬੱਤੀ ਦੇ ਵਿੱਚ, ਸ਼ਾਬਾਸ਼ ਸਰਦਾਰ, ਆਖਿਰ ਕੀਤਾ ਤੈਂ ਕੰਮ, ਬਹੁਤ ਵਧੀਆ। ਲਓ ਜੀ ਦੋਸਤੋ, ਇਸ ਵੀਡੀਓ ਨੂੰ ਖਤਮ ਕਰਦੇ ਹਾਂ। ਕਲੈਪਿੰਗ ਆਪਣੇ ਨਾਮ ਤੇ ਬੋਲ। ਵਾਹ ਜੀ ਵਾਹ।
ਓਕੇ ਜੀ, ਓਕੇ। ਬॉयਜ਼ ਗਰਲ ਸਾਰੇ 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 ਠੀਕ ਹੈ ਜੀ। ਚੰਗਾ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਸੀ ਪ੍ਰੀਤਮ ਫਿਟ ਆਰਮੀ ਅਕੈਡਮੀ ਤੇ ਜੇ ਐਡਮਿਸ਼ਨ ਲੈਣੇ ਬੱਚੇ ਤਾਂ ਨੀਚੇ ਤੇ ਨੰਬਰ ਨੇ, ਇਹਨਾਂ ਤੇ ਕਾਲ ਕੰਟੈਕਟ ਕਰੋ ਜਲਦੀ ਤੋਂ ਜਲਦੀ, ਫਿਰ ਆਪਾਂ ਤੁਹਾਡਾ ਸੁਪਨਾ ਪੂਰਾ ਕਰਦੇ ਹਾਂ ਗਰਾਊਂਡਾਂ ਦੇ ਵਿੱਚ, ਕਲਾਸਾਂ ਦੇ ਵਿੱਚ। ਓਕੇ, ਟਾਈਟ ਸਾਰਿਆਂ ਦੀ, ਜੇ ਗ੍ਰਿਪ ਛੁੱਟ ਗਈ ਤਾਂ ਬਾਹਰ। ਠੀਕ ਹੈ ਜੀ, ਆਪਾਂ ਚਾਲੀ ਕਰ ਰਹੇ ਹਾਂ, ਤੁਹਾਨੂੰ ਪਤਾ ਅਸੀਂ ਤੇਜ਼ ਕਰਾਂਗੇ ਥੋੜਾ, ਮੇਰੀ ਕਾਊਂਟਿੰਗ ਦੇ ਨਾਲ ਚੱਲਣਾ। ਠੀਕ ਹੈ ਜੀ, ਇੱਕ ਚੱਲ ਆਊਟ, ਜਾ ਡਾਊਨ ਸਾਰੇ ਨੀਚੇ, ਸਾਰਿਆਂ ਦੇ ਕੰਨ ਖੁੱਲੇ ਆ ਜੀ। ਹਾਂਜੀ, ਸ਼ੁਰੂ ਕਰਾਂਗੇ। ਇੱਕ ਤੇ ਉੱਤੇ ਹੋਣਾ, ਡਾਊਨ ਤੇ ਨੀਚੇ ਹੋਣਾ। ਸਟਾਰਟ। ਇੱਕ, ਡਾਊਨ, ਦੋ, ਡਾਊਨ, ਓਏ, ਤਿੰਨ, ਡਾਊਨ, ਚਾਰ, ਡਾਊਨ, ਪੰਜ, ਡਾਊਨ, ਛੇ, ਡਾਊਨ, ਸੱਤ, ਡਾਊਨ। ਮੇਰੀ ਕਾਊਂਟਿੰਗ ਦੇ ਨਾਲ। ਅੱਠ, ਡਾਊਨ, ਨੌਂ, ਡਾਊਨ, ਦਸ, ਡਾਊਨ, ਗਿਆਰਾਂ, ਡਾਊਨ, ਬਾਰਾਂ, ਡਾਊਨ, ਤੇਰਾਂ, ਡਾਊਨ, ਚਾਲੀ, ਡਾਊਨ, ਪੰਜਾਹ, ਡਾਊਨ, ਸੋਲਾਂ, ਡਾਊਨ, ਸੱਤਰ, ਡਾਊਨ, ਅਠਾਰਾਂ, ਡਾਊਨ, ਵੀਹ, ਡਾਊਨ, ਨੱਬੇ, ਡਾਊਨ, ਇੱਕੀ। ਚਲੋ ਆਊਟ, ਆਊਟ ਸਰਦਾਰ, ਆਊਟ। ਵੀਹ ਡਾਊਨ ਸਾਰੇ, ਬਾਈ, ਡਾਊਨ, ਤੇਈ, ਡਾਊਨ, ਚੌਵੀ। ਚੱਲ ਆਊਟ, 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 ਉੱਠ ਕਰ, ਡਾਊਨ, ਚੌਵੀ, ਡਾਊਨ, ਪੱਚੀ, ਡਾਊਨ, ਛੱਬੀ, ਡਾਊਨ, ਸਤਾਈ, ਆਊਟ, ਡਾਊਨ, ਉਨੱਤੀਸ, ਡਾਊਨ, ਤੀਹ, ਡਾਊਨ, ਇੱਕ, ਡਾਊਨ, ਦੋ, ਚਲ ਆਊਟ, ਆਊਟ, ਡਾਊਨ, ਦੋ, ਡਾਊਨ, ਡਾਊਨ ਹੋ ਗਿਆ। Four down, five down, six down, seven down, eight down, nine down, last ਕਰ ਦੋ। ਬਹੁਤ ਵਧੀਆ। ਇਹ ਆਹੀ ਬੰਦੇ।